ਇੱਕ ਹਾਸ਼ਮੀ, ਜੋ ਕਿ ਆਪਣੇ ਭਾਰਤ ਮੂਲ ਦੀ ਹੈਗੀ ਆ, ਮੁਸਲਿਮ, ਜਿਨ੍ਹਾਂ ਨੇ ਕਿ ਆਲਸੋ ਲੈਫਟੀਨੈਂਟ ਗਵਰਨਰ ਦੇ ਵਜੋਂ ਵੀ ਵਰਜੀਨੀਆ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ, ਜੋ ਕਿ ਆਲਸੋ ਡੈਮੋਕ੍ਰੈਟ ਨੇ।
ਤੇ ਮੈਂ ਦੱਸ ਦਵਾਂ ਵੀ ਅੱਜ ਟੋਟਲ ਤਿੰਨ, I think, ਜਿਹੜੇ ਵੱਡੇ, ਉੱਦਾਂ ਤਾਂ ਸ਼ਾਇਦ ਹੋਰ ਵੀ ਹੋਣਗੇ, ਪਰ ਤਿੰਨ ਵੱਡੇ ਪੈਮਾਨੇ ਤੇ ਇੰਡੀਅਨ ਲੋਕਾਂ ਦੀ ਜਿੱਤ ਹੋਈ ਹੈ। ਇੱਕ ਹਾਸ਼ਮੀ, as Lieutenant Governor of Virginia, ਇੱਕ ਜ਼ੋਹਰਾਨ ਮਮਦਾਨੀ ਬਣ ਗਿਆ mayor of New York, ਤੇ ਇੱਕ ਅਫਤਾਬ ਕਰਮ ਸਿੰਘ ਪੁਰੇਵਾਲ, ਜੋ ਕਿ ਸਿਨਸਿਨਾਟੀ ਦੇ ਵਿੱਚ ਉੱਥੇ ਦਾ ਮੇਅਰ ਹੈਗਾ ਆ। ਉਹ ਵੀ ਆਪਾਂ ਗੱਲ ਕਰਾਂਗੇ ਉਹ ਕਿਉਂ, ਲਾਈਕ ਉਹ ਵੀ ਕਿਉਂ ਜ਼ਰੂਰੀ ਹੈਗਾ ਆ, you know Aftab ਜਿਹੜਾ ਅਫਤਾਬ ਕਰਮ ਸਿੰਘ ਪੁਰੇਵਾਲ ਦੀ ਇਲੈਕਸ਼ਨ, ਕੋਈ ਜਿਹੜੇ ਬੰਦੇ ਨੂੰ ਉਹਨੇ ਹਰਾਇਆ ਹੈ, ਉਹ ਇਸ ਵੇਲੇ ਟਰੰਪ ਸਰਕਾਰ ਦਾ ਬਹੁਤ ਵੱਡਾ ਬੰਦਾ। ਸੋ ਆਪਾਂ ਉਹਦੀ ਵੀ ਅੱਗੇ ਗੱਲ ਕਰਦੇ ਹਾਂ।
ਬਿਲਕੁਲ ਜੀ, ਜ਼ਰੂਰ। ਮੈਂ ਇਸੇ ਪੱਖ ਦੀ ਤਰਫ ਆਉਣਾ ਚਾਹੁੰਦਾ ਸੀ ਕਿ ਇਹ ਮੇਰਾ ਅਗਲਾ ਸਵਾਲ ਸੀ ਕਿ ਪੁਰੇਵਾਲ ਸਾਹਿਬ, ਇੱਕ ਬਹੁਤ ਵੱਡੀ ਜਿੱਤ ਸਾਡੀ ਸਿੱਖ ਕਮਿਊਨਿਟੀ ਲਈ ਵੀ। ਜਿਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਸਾਡੀ Punjabi community, ਸਿੱਖ ਕਮਿਊਨਿਟੀ ਇੱਕ ਦੌਰ ਵਿੱਚੋਂ ਗੁਜ਼ਰ ਰਹੀ ਸੀ ਕਿ ਸਾਡੇ ਲਈ ਲਗਾਤਾਰ ਗੁਰਪੁਰਬ ਤੇ ਦੋ ਵੱਡੀਆਂ ਬਹੁਤ ਅੱਛੀਆਂ ਨਿਊਜ਼ ਆਈਆਂ ਨੇ। ਇੱਕ ਤਾਂ ਜੋ ਆਪਣੇ ਜਸ਼ਨਪ੍ਰੀਤ ਦਾ ਉਹਨਾਂ ਨੇ DUI ਸੀਗੀ, ਉਹ ਕਲੀਅਰ ਹੋ ਗਈ ਆ, ਉਹਨਾਂ ਦੇ ਵਿੱਚੋਂ ਉਹਨਾਂ ਨੇ DUI ਦੇ ਸਾਰੇ ਚਾਰਜਸ ਰਿਮੂਵ ਕਰ ਦਿੱਤੇ ਨੇ, ਤੇ ਦੂਜੇ ਪਾਸੇ ਪੁਰੇਵਾਲ ਸਾਹਿਬ, ਜਿਨ੍ਹਾਂ ਨੇ ਕਿ ਇੱਕ ਵੱਡੀ ਜਿੱਤ ਦੁਬਾਰਾ ਰੀ-ਇਲੈਕਟ ਕਰਕੇ ਹੋਈ ਆ।
ਹਾਂਜੀ, ਤੇ ਮੈਂ ਦੱਸ ਦਵਾਂ ਵੀ ਜਿਹੜਾ ਅਫਤਾਬ ਕਰਮ ਸਿੰਘ ਪੁਰੇਵਾਲ ਹੈ ਨਾ, ਉਹ ਸਿਨਸਿਨਾਟੀ ਦਾ ਮੇਅਰ ਹੈਗਾ, ਪਹਿਲੇ ਵੀ ਹੈਗਾ ਸੀ, ਦੁਬਾਰਾ ਹੁਣ ਰੀਇਲੈਕਟ ਹੋਏ ਨੇ ਉਹ। ਤੇ ਐਤਕੀ ਜਿਹਨੂੰ ਉਹਨੇ ਹਰਾਇਆ ਹੈ, ਉਹ ਜਿਹੜਾ ਅਮਰੀਕਾ ਦਾ ਉਪ ਰਾਸ਼ਟਰਪਤੀ ਹੈਗਾ ਆ ਜੇਡੀ ਵੈਂਸ, ਉਹਦਾ ਜਿਹੜਾ ਭਰਾ ਸੀ ਹਨਾ, ਉਹਦਾ ਹਾਫ ਬ੍ਰਦਰ ਜਿਹੜਾ ਆ, ਉਹਨੂੰ ਐਂਡੋਰਸ ਵੀ ਕੀਤਾ ਸੀ ਜੇਡੀ ਵੈਂਸ ਨੇ ਹਨਾ, ਉਹ ਰਿਪਬਲਿਕਨ ਪਾਰਟੀ ਦਾ ਆ। ਸੋ ਉਹਨੂੰ ਐਂਡੋਰਸ ਵੀ ਕੀਤਾ ਸੀ ਜੇਡੀ ਵੈਂਸ ਨੇ। ਜੇਡੀ ਵੈਂਸ ਦੀ ਐਂਡੋਰਸਮੈਂਟ ਦੇ ਬਾਵਜੂਦ ਵੀ ਅਫਤਾਬ ਕਰਮ ਸਿੰਘ ਪੁਰੇਵਾਲ ਦਾ ਇਲੈਕਸ਼ਨ ਜਿੱਤਣਾ, ਫਿਰ ਮੈਂ ਕਹਿ ਦੇਵਾਂ ਲੋਕਾਂ ਦਾ ਸਿੱਧਾ ਸਿੱਧਾ ਟਰੰਪ ਨੂੰ ਉਹਦੀ ਪਾਲਿਸੀ ਨੂੰ ਜਵਾਬ ਹੈ ਵੀ ਅਸੀਂ ਆਲਰੇਡੀ ਅੱਕ ਚੁੱਕੇ ਹਾਂ ਕੁਝ ਮਹੀਨਿਆਂ ਦੇ ਵਿੱਚ ਹੀ। ਸੋ ਅੱਜ ਇੱਕ ਗੱਲ ਹੋਰ ਮੈਂ ਕਹਿ ਦੇਵਾਂ ਵੀ ਬਹੁਤ ਵੱਡੇ ਪੈਮਾਨੇ ਡੈਮੋਕ੍ਰੇਸੀ ਪੂਰੇ ਅਮਰੀਕਾ 'ਚ ਜਿੱਤ ਹੋਈ ਹੈ। ਅੱਜ ਰਿਪਬਲਿਕਨ ਪਾਰਟੀ ਵਾਸਤੇ ਸ਼ਾਇਦ ਇੱਕ ਜਾਗਣ ਵਾਲਾ ਦਿਨ ਵੀ ਹੈ, they should wake up ਕਿ ਲੋਕੀ ਕੀ ਕਰ, ਆਪਣੀ ਵੋਟ ਰਾਹੀਂ ਲੋਕੀ ਕੀ ਕਹਿਣਾ ਚਾਹੁੰਦੇ ਨੇ। ਤੇ ਡੈਮੋਕ੍ਰੈਟਿਕ ਪਾਰਟੀ ਵਾਸਤੇ ਵੀ ਇੱਕ ਵਧੀਆ ਦਿਨ ਹੈ because ਉਹਨਾਂ ਨੇ ਫਾਈਨਲੀ ਵੋਟਰਸ ਦੀ ਸੁਣੀ ਤੇ ਉਹ ਬੰਦੇ ਉਹਨਾਂ ਨੇ ਨੋਮੀਨੇਟ ਕੀਤੇ ਜਿਨ੍ਹਾਂ ਨੂੰ ਵੋਟਰ ਪਸੰਦ ਕਰਦੇ ਨੇ। ਤਾਂ ਹੁਣ ਹੋਪਫੁਲੀ ਜਿਹੜੇ ਇਲੈਕਟ ਹੋਏ ਨੇ, ਅੱਗੇ ਚੰਗੇ ਕੰਮ ਕਰਨ ਸਰਕਾਰ 'ਚ ਤੇ ਆਪਣੇ ਲੋਕਾਂ ਦਾ ਭਲਾ ਕਰਨ, ਸੋ ਤਾਂ ਕਿ ਜੋ ਅਮਰੀਕਾ ਦੇ ਇੱਕ ਆਪਾਂ ਰੂਲ ਆਫ ਲਾਅ ਜਿਹੜਾ ਕਾਇਮ ਕੀਤਾ ਹੋਇਆ ਸੀ ਹੁਣ ਤੱਕ, ਉਹ ਦੁਬਾਰਾ ਬਹਾਲ ਹੋ ਸਕੇ।